ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹਾਂਜੀ ਬਾਈ, ਨਾਨਕ ਝੀਰੇ ਚੱਲੇ ਆ ਜੀ, ਨਾਨਕ ਝੀਰੇ। ਕਰਤਾ ਬਲੌਗ ਸਟਾਰਟ ਬਾਈ ਆਪਾਂ। ਸਵੇਰ ਦਾ ਕੀ- ਕਿੰਨੇ ਕਿੰਨੇ ਵੱਜ ਗਏ? ਨਾਲ ਸਾਡੇ ਬਾਈ ਜਸਪ੍ਰੀਤ। ਚਾਰ ਵੱਜ ਗਏ ਬਾਈ, ਹੁਣ ਅਸੀਂ ਚੱਲੇ ਆ ਨਾਨਕ ਝੀਰੇ ਨੂੰ, ਸਵੇਰੇ ਸਵੇਰੇ ਤਿਆਰ ਹੋ ਗਏ।
ਸਨੇਹਾ।
ਸਨੇਹਾ।
ਮੁੰਡਾ ਕਹਿੰਦੇ ਐ ਤੋਂ ਚੋਟੀ ਦਾ ਡਰਾਈਵਰ ਹੈ।
ਹਾਂ।
ਬੈਲ ਪੁਣਾ ਵੀ ਬਹੁਤ ਕੀਤਾਗਾ, ਪਹਿਲੀਆਂ ਚ ਪਰਚੇ ਪਵਾਏ ਨੇ, ਜੇਲਾਂ ਚੱਲੀਆਂ ਨੇ ਮੁੰਡੇ ਨੇ।
ਹਾਂ।
ਮਰਦਾਂ ਦੀ ਪਰਚੇ ਪੈਂਦੇ ਨੇ।
ਮਰਦਾਂ ਦੀ। ਬਾਈ ਬੜੇ ਸਾਥ ਦਿਓ ਚੰਗਾ ਮੁੰਡੇ ਦਾ, ਹੁਣ ਟਾਈਮ 'ਚ ਵਧੀਆ ਚੋਟੀ ਦਾ ਬੈਲੀ ਬਣਾਉਣਾ।
ਚੋਣਾਂ 'ਚ ਖੜਾ ਕਰਨਾ ਸੀ, ਚੋਣਾਂ 'ਚ ਖੜਾ ਕਰਨਾ, ਸਰਪੰਚ ਬਣਾਓ।
ਇਹ ਯੂਨੀਅਨ ਦਾ ਸਰਪੰਚ ਬਣਾਉਣਾ ਜੀ, ਇਹ ਯੂਨੀਅਨ ਹੈਗੀ ਆ ਮੱਛਰ ਮਾਰੂ।
ਮੱਛਰ ਮਾਰੂ। ਹਾਂਜੀ ਬਾਈ, ਬੱਸਾਂ ਦੋਨੇ ਆਪਣੀਆਂ ਰੈਡੀ ਨੇ, ਆਪਾਂ ਚੱਲੇ ਅੱਜ ਨਾਨਕ ਝੀਰੇ। ਰੈਡੀ ਹੋ ਕੇ ਆਪਾਂ ਵੀ ਆ ਗਏ ਬਾਹਰੇ। ਬੱਸਾਂ ਚੱਲੀਆਂ ਨੇ ਆਪਣੀਆਂ ਦੋਨੇ ਅੱਜ ਨਾਨਕ ਝੀਰੇ। ਸਾਡਾ ਯਾਰ ਦੀਪੂ, ਸਾਡਾ ਬਾਈ ਜੱਸਾ ਬੱਸ ਤੇ ਬੈਠਾ, ਜੇ ਡਰਾਈਵ ਕਰਕੇ ਲੈ ਕੇ ਜਾਊਗਾ। ਜਸਪ੍ਰੀਤ ਹੁਣ ਹੋ ਗਿਆ ਸਾਈਡ ਤੇ, ਕਹਿੰਦਾ ਦਮ ਦਬਾਓ ਮੈਨੂੰ। ਹੁਣ ਜੱਸਾ ਡਰਾਈਵ ਕਰਕੇ ਲੈ ਕੇ ਜਾਊ ਇੱਥੋਂ ਕਰਨਾਟਕਾ 'ਚ। ਦੇਖਦੇ ਆ ਕੀ ਰੰਗ ਲਾਊਗਾ ਬਾਈ। ਬਹੁਤ ਮੂੰਹ ਤਾਂ ਵੈਸੇ ਗੱਡੀ ਘੱਟ ਹੀ ਚਲਾਉਂਦਾ ਇਹ। ਖੁਸ਼ ਹੈ, ਖੁਸ਼ ਹੈ ਹਰਾਮ ਜਿਹਾ।
ਆਰਾਮ ਜਿਆਦਾ ਖੁਸ਼ ਹੈ। ਉਤਰਾ ਯਾਰ, ਆਇਆ ਬਾਈ, ਤੂੰ ਚਲਾ ਯਾਰ ਆਪੀ।
ਉੱਥੇ ਬੈਠੇ ਆ ਬਾਈ ਆ ਆਪਾਂ ਅੰਦਰ। ਦੋਨੇ ਬੱਸਾਂ ਬਾਈ ਰੈਡੀ ਕਰਤੀਆਂ ਆਪਾਂ, ਤੁਸੀਂ ਦੇਖੋ। ਇਹ ਆਪਣੀ ਏਸੀ ਬੱਸ ਮਿੰਨੀ, ਉਹ ਆਪਾਂ ਵੱਡੀ ਗੱਡੀ ਲੈ ਕੇ ਆਏ ਆਂਗੇ। ਦੋਨੇ ਬੱਸਾਂ ਰੈਡੀ ਕਰਤੀਆਂ ਆਪਣੀਆਂ, ਓਕੇ ਆ ਜਮਾ ਕੰਮ। ਆਹ! ਸਾਡਾ ਯਾਰ ਇਧਰੋਂ ਗਿਆਨੀ ਹੈ ਇੱਕ ਪਾਸੇ ਜੱਸਾ, ਇੱਕ ਪਾਸੇ ਗਿਆਨੀ। ਕਿਉਂ ਗਿਆਨੀ ਜੀ, ਕੀ ਵਿਚਾਰ ਰਹੇ ਤੁਹਾਡੇ? ਜੱਸਾ ਬਹਿ ਗਿਆ ਉਧਰ ਤਾਂ।
ਓਕੇ, ਠੀਕ ਹੈ, ਚੱਲਿਆ ਜੀ ਨਾਨਕ ਝੀਰੇ ਨੂੰ ਲੈ ਕੇ।
ਹਾਂ। ਦੇਖਦੇ ਹਾਂ ਦੋਨਾਂ ਚੋਂ ਕਿਹੜਾ ਐਵਰੇਜ ਵੱਧ ਲਊਗਾ। ਜੱਸਾ ਜੱਸਾ ਸਿਰਾ ਕਰਾਉਂਦਾ ਕਿ ਗਿਆਨੀ? ਗਿਆਨੀ ਤੇ ਜੱਸੇ ਦਾ ਹੋ ਗਿਆ ਕੰਪੀਟੀਸ਼ਨ, ਐਵਰੇਜ ਦਾ ਹੋ ਗਿਆ ਇਹਨਾਂ ਦਾ, ਟਾਈ ਪੈ ਗਈ। ਗੋਦਾਵਰੀ ਨਦੀ ਤੇ ਪਹੁੰਚ ਗਏ ਬਾਈ। ਪਾਣੀ ਦਾ ਵਹਾਅ ਜਿਵੇਂ ਤੁਸੀਂ ਦੇਖ ਸਕਦੇ ਹੋ, ਹੁਣ ਤਾਂ ਥੋੜਾ ਜਿਹਾ ਰਾਤ ਹੋਈ ਪਈ ਆ ਬਾਈ, ਤਾਂ ਕਰਕੇ ਪਾਣੀ ਤੁਹਾਨੂੰ ਦਿਖਦਾ ਨਹੀਂ ਹੋਣਾ। ਗੋਦਾਵਰੀ ਨਦੀ ਆ ਬਾਈ ਇਹ, ਗੋਦਾਵਰੀ ਨਦੀ ਫੁੱਲ ਜਾਂਦੀ ਹੈ। ਇੱਥੇ ਵੀ ਹੜ੍ਹਾਂ ਵਾਲੇ ਮੌਸਮ ਹੋਇਆ ਪਿਆਗਾ। ਬਾਲੇ ਬਾਲਾ ਬਾਲਾ ਜ਼ਿਆਦਾ ਮੀਂਹ ਹੈ ਬਾਈ, ਉੱਤੋਂ ਦੀ ਹੋਇਆ ਪਿਆ ਕੰਮ ਜਮਾ ਜਮਾ ਉੱਤੋਂ ਦੀ ਕੰਮ ਆ ਬਾਈ। ਹੜ੍ਹ ਆਉਣ ਦੀ ਸੰਭਾਵਨਾ ਪੂਰੀ, ਬਚ ਕੇ ਰਹੋ ਬਾਈ, ਆਪਦਾ ਧਿਆਨ ਰੱਖੋ। ਜਿਹੜੇ ਵੀਰ ਵੀ ਟਰੈਵਲ ਕਰ ਰਹੇ ਨੇ, ਥੋੜਾ ਜਿਹਾ ਠ- ਠਹਿਰ ਕੇ ਆਓ ਬਾਈ, ਹਜੇ ਮੀਂਹ ਬਹੁਤ ਪੈ ਰਹੇ ਨੇ ਰਸਤੇ 'ਚ, ਤੁਸੀਂ ਪਰੇਸ਼ਾਨ ਹੋਵੋਗੇ। ਜਿਹੜਾ ਅੰਦਰਲਾ ਸਫ਼ਰ ਹੈ ਇਕੱਲਾ ਉਹ ਵਧੀਆ ਹੈਗਾ, ਮੋਟਰਸਾਈਕਲ ਵਾਲਾ, ਸਾਈਕਲ ਵਾਲਾ ਹੁਣ ਸਫ਼ਰ ਨਹੀਂ ਹੈਗਾ। ਬਹੁਤ ਜ਼ਿਆਦਾ ਮੀਂਹ ਪੈ ਰਹੇ ਨੇ ਬਾਈ, ਧਿਆਨ ਨਾਲ। ਹੁਣ ਆਪਾਂ ਚੱਲੇ ਆ ਬਾਈ ਨਾਨਕ ਝੀਰੇ। ਨਾਨਕ ਝੀਰੇ ਜਾ ਕੇ ਆਪਾਂ ਅੱਜ ਉੱਥੇ ਮੱਥਾ ਟੇਕਾਂਗੇ ਤੇ ਦੇਖ ਕੇ ਉੱਥੋਂ ਜਲ ਲੈ ਕੇ ਆਵਾਂਗੇ। ਉੱਥੇ ਦਾ ਬਾਈ ਇਤਿਹਾਸ ਹੈਗਾ, ਉੱਥੇ ਬਾਈ ਪਾਣੀ ਆਟੋਮੈਟਿਕ ਨਿਕਲਦਾ ਕੁੰਡ ਚੋਂ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਤੇ ਕੱਲ ਨੂੰ ਬਾਈ ਇੱਕ ਆਪਾਂ ਬਲੌਗ ਹੋਰ ਲੈ ਕੇ ਆ ਰਹੇ ਆਂ, ਉਹਦੇ ਵਾਲਾ ਬਾਬੇ ਦੀ ਗਾਗਰ ਵਾਲਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਦ- ਦੁਸਹਿਰੇ ਦਾ। ਹਾਂ, ਰੂਬੀ ਕਿਵੇਂ ਕਿੰਨੇ ਵਜੇ ਹੁੰਦੀ ਹੈ ਬਾਈ? ਗਾਗਰ ਕਿੰਨੇ ਵਜੇ ਆਉਂਦੀ ਹੈ ਸਵੇਰੇ? ਢਾਈ ਵਜੇ। ਤੇ ਠੀਕ ਹੈ ਵੀਰੇ, ਤੇ ਕ- ਤੜਕੇ ਆਊਗੀ ਬਾਈ? ਠੀਕ ਹੈ, ਤੜਕੇ ਚੱਲੇਗਾ ਤੂੰ? ਬਸ ਠੀਕ ਹੈ।
ਨਾਲ
ਚੰਨੀ ਕਿੰਨੇ ਤੇ ਆਈ ਸੀ? ਦੋ ਪੱਚੀ ਤੇ। ਫੇਰ ਠੀਕ ਹੈ, ਓਕੇ।
ਚੰਨੀ ਸਰਕਾਰ।
ਮੇਰੇ ਕਿਹੜੀ ਗੱਲ, ਇਹ ਸਾਡਾ ਬਾਈ ਚੰਨੀ ਆ।
ਹਾਂ।
ਇਹ ਇਹ ਆ ਵਿਆਹ ਖਾਤਰ ਕੁੜੀ ਭਾਲਦਾ ਬਾਈ ਬੜੇ, ਜਿਹੜੀ ਕੁੜੀ ਕੁੜੀ ਨੂੰ ਆਪ ਦੀ- ਆਪ ਨੂੰ ਜ਼ਮੀਨ ਆਉਂਦੀ ਆ ਨਾ ਪੰਜ ਸੱਤ ਕਿੱਲੇ, ਉਹ ਮੈਸੇਜ ਕਰੇ ਚੰਨੀ ਨੂੰ।
ਆ ਕੇ ਆਹੀਆਂ ਗੱਲਾਂ ਕਰਕੇ ਭੈਣਾਂ ਨੂੰ ਕੌਣ ਸਬ- ਉਹ ਕਰੂਗਾ ਫੋਲੋ ਭੈਣੇ?
ਆਹੋ ਆ, ਚੰਨੀ ਨੇ ਕੰਟਰੋਵਰਸੀਅਲ ਗੱਲ ਕਰਤੀ ਹੈ ਆਪਣੇ ਪ- ਟੰਬੇ ਪਾਉਣ ਵਾਲੀ।
ਇੱਕ ਚੰਨੀ ਨੇ ਕੀ ਕੀਤਾ, ਇੱਕ ਗਰੀਬ ਮੁੰਡਾ ਗਾ, ਉਹਦਾ ਫੋਨ ਡਿੱਗ ਪਿਆ, ਉਹਦੇ ਲਈ ਪੱਚੀ ਹਜ਼ਾਰ ਰੁਪਿਆ ਤੇ ਦਾਨ ਦਿੱਤਾ ਗਿਆ।
ਹਾਂ। ਬਹੁਤ ਬਹੁਤ ਧੰਨਵਾਦ ਚੰਨੀ ਬਾਈ ਜਿੰਦਾਬਾਦ, ਚੰਨੀ ਬਾਈ ਜਿੰਦਾਬਾਦ। ਚੰਨੀ ਕੋਲੇ ਅਠਾਰਾਂ ਕਿੱਲੇ, ਚੰਨੀ ਕੋਲੇ ਅਠਾਰਾਂ ਕਿੱਲੇ।
ਸੇ- ਪੰਜ ਆਉਂਦੇ ਨਾਨਕਿਆਂ ਦੇ, ਪੰਜ ਆਉਂਦੇ ਨਾਨਕਿਆਂ ਦੇ।
ਪੰਜ ਲਾਗੇ ਨਾਨਕਿਆਂ ਦੇ, ਚੰਨੀ ਕੋਲੇ ਬਣ ਗਏ ਚੌਵੀ ਕਿੱਲੇ, ਚੌਵੀ ਕਿੱਲੇ, ਚੰਨੀ ਚੌਵੀ ਕਿੱਲੇ।
ਬਾਈ ਬਣੇ, ਮੇਰੀ ਗੱਲ ਸੁਣੋ, ਜਿਹੜੀ ਕੁੜੀ ਨੂੰ ਘਰੋਂ ਜ਼ਮੀਨ ਆਉਂਦੀ ਹੈ ਛੇ ਕਿੱਲੇ, ਉਹ ਚੰਨੀ ਨੂੰ ਸੰਪਰਕ ਕਰੋ ਤਾਂ ਕਿ ਆਪਾਂ ਉਹਦੇ ਤੀਹ ਕਿੱਲੇ ਪੂਰੇ ਕਰੀਏ। ਚੰਨੀ ਬਾਈ ਜਿੰਦਾਬਾਦ।
ਹਾਂਜੀ ਬਾਈ, ਪੰਪ ਤੇ ਖੜੇ ਸੀਗੇ ਜੀ ਰੈਸਟ ਕਰਨ ਵਾਸਤੇ ਵੀ ਬਾਥਰੂਮ ਬੂਥਰੂਮ ਜਾਏ ਆਉਣਗੀਆਂ ਸਵਾਰੀਆਂ। ਆਹ ਖੜੀਆਂ ਬਾਈ ਆਪਣੀਆਂ ਦੋਨੇ ਬੱਸਾਂ, ਆਪਣੀ ਢਾਲੀਵਾਲ ਟਰਾਂਸਪੋਰਟ ਤੇ ਜੱਸੇ ਬਾਈ ਦੀ ਖਾਲਸਾ ਟਰਾਂਸਪੋਰਟ, ਦੋਨੇ ਬੱਸਾਂ ਖੜੀਆਂ ਨੇ ਆਪਣੀਆਂ। ਤੇ ਸਾਰੇ ਜਾਣੇ ਬਾਈ ਆਪਣੇ ਪੇਜ ਨੂੰ ਵੀ ਫੋਲੋ ਕਰੋ, ਢਾਲੀਵਾਲ ਟਰਾਂਸਪੋਰਟ ਤੇ ਜੱਸੇ ਕੇ ਵਾਲੇ ਪੇਜ ਨੂੰ ਵੀ ਫੋਲੋ ਕਰੋ। ਦੇਖੋ ਜੱਜਦੀ ਨਾ ਬਾਬੇ ਪੂਰੀ। ਇਹਦਾ ਹੈਗਾ ਪਚੱਤਰ ਇਕਿਆਸੀ ਪਚਾਸੀ ਗਿਆਰਾਂ। ਪੂਰਾ ਵਧੀਆ ਮਾਹੌਲ ਆ ਬਾਈ। ਉੱਪਰ ਆਪਣਾ ਸਮਾਨ ਪਿਆ, ਗੱਦੇ ਗੁੱਦੇ ਧਰੇ ਹੋਏ ਨੇ, ਸਾਰਾ ਕੁਝ ਓਕੇ ਆ ਜੀ। ਹਾਂਜੀ ਬਾਈ, ਆਪਾਂ ਆ ਗਏ ਜੀ ਜੱਸੇ ਬਾਈ ਵਾਲੀ ਬੱਸ 'ਚ। ਹੁਣ ਆਪਾਂ ਇਧਰੋਂ ਬਹਿ ਕੇ ਚੱਲਾਂਗੇ, ਦੂਜੀ ਬੱਸ ਦੀ ਵੀਡੀਓ ਬਣਾਉਂਗੇ। ਓਕੇ, ਸਾਡਾ ਬਾਈ ਜੱਸਾ ਚਲਾਉਣ ਲੱਗ ਗਿਆ ਬਾਈ ਬੱਸ, ਤੇ ਹੁਣ ਇਹ ਐਵਰੇਜ ਲੈਂਦਾ ਲੈਂਦਾ ਜਾਊਗਾ ਸਾਰੇ ਰਾਹ, ਤੁਸੀਂ ਦੇਖਿਓ ਹੌਲੀ ਹੌਲੀ। ਹਾਂ, ਆਪਾਂ ਤਾਂ ਖੁੱਲੇ ਦਿਲ ਦੇ ਬੰਦੇ ਆ, ਤੁਹਾਨੂੰ ਪਤਾ ਆਪਾਂ ਡੱਕਰ ਦੇ ਹੀ ਗੱਡੀ ਪੂਰੀ ਆ। ਬਾਈ ਦੇਖਿਓ ਹੁਣ, ਦੇਖਦੇ ਜਾਇਓ, ਹੌਲੀ ਹੌਲੀ ਜਾਊ ਪੂਰੇ ਰਾਹ, ਸਾਰੇ ਰਾਹ ਐਵਰੇਜ ਲੈਂਦਾ ਇਹ।
ਐਨ ਕਰਕੇ ਮੂੰਹ ਕਰੀ ਕੇ ਰੱਖੋ।
ਹਾਂ।
ਉਹ ਗਿਆਨੀ ਦਾ ਆਇਆ ਉੱਥੇ ਖੜਾ ਉਹਨਾਂ ਦਾ, ਰੋਕੇ ਰੋਕੇ, ਉਹ ਗਿਆਨੀ ਦਾ ਉਹ ਖੜਾ ਏ।
ਹਾਂ, ਕਿਹੜਾ? ਓਏ ਰੋਕੋ ਰੋਕੋ ਰੋਕੋ।
ਉਹਦੇ ਹੱਲ ਨੂੰ ਕਰ ਯਾਰ।
ਐ ਆ ਸੀ ਜੀ ਆਹ।
ਆਹੋ।
ਓਕੇ, ਵੈਲ ਡਨ, ਵਿਕਟਰੀ ਦਾ ਨਿਸ਼ਾਨ ਲਿਆ ਦੇਖੀਏ।
ਇਹ ਹਾਜਮੋਲਾ ਕੈਂਡੀ ਵੀ ਖਾਂਦੇ ਆ।
ਹਾਜਮੋਲਾ ਕੈਂਡੀ ਵੀ ਖਾਂਦੇ ਆ। ਬਾਈ ਨੂੰ ਇਹਨੇ ਪਿੱਛੇ ਭੇਜਤਾ ਡਰਾਈਵਰ ਨੂੰ, ਕਹਿੰਦਾ ਬਸ, ਕਹਿੰਦਾ ਹੁਣ ਬਸ ਦੇਖਦਾ ਜਾਈ, ਕਹਿੰਦਾ ਕਹਿੰਦਾ ਤੁਸੀਂ ਐਵਰੇਜ ਨਹੀਂ ਲੈਂਦੇ। ਕੰਜੂਸ ਹੈ ਬੰਦਾ ਸਾਡਾ ਥੋੜਾ ਜਿਹਾ। ਕਰਨਾਟਕ ਪਹੁੰਚਣ ਵਾਲੇ ਆ ਜੀ ਆਪਾਂ। ਹਾਂਜੀ ਬਾਈ, ਕਰਨਾਟਕ ਚ ਆ ਗਏ ਜੀ ਆਪਾਂ, ਕਰਨਾਟਕ ਫਿਰਦੇ ਆ ਜੀ। ਆ ਹੈਗਾ ਜੀ ਕਰਨਾਟਕ, ਕਰਨਾਟਕ ਕਰਨਾਟਕ ਦੀਆਂ ਹਸੀਨ ਵਾਦੀਆਂ, ਸਾਰਾ ਕਰਨਾਟਕ ਹੈ ਬਾਈ। ਦੇਖੋ ਕਿੰਨੀ ਹਰਿਆਲੀ ਆ ਕਰਨਾਟਕ 'ਚ। ਇੱਧਰ ਬਾਈ ਕੇਲਾ ਤੇ ਨਾਰੀਅਲ ਦੇ ਪੇੜ ਥੋੜੇ ਜ਼ਿਆਦਾ ਨੇ, ਤਾਂ ਕਰਕੇ ਇੱਥੇ ਨਾਰੀਅਲ ਵੀ ਸਸਤਾ, ਕੇਲੇ ਵੀ ਸਸਤੇ ਨੇ, ਅਨਾਰ ਵੀ ਸਸਤੇ ਨੇ ਤੇ ਹੋਰ ਵੀ ਬਹੁਤ ਚੀਜ਼ਾਂ ਬਾਈ ਇੱਥੇ। ਫਰੂਟ, ਖਾਣ ਪੀਣ ਵਾਲਾ ਸਮਾਨ ਸਸਤਾ, ਜੀਰਾ ਸਸਤਾ ਹੈਗਾ ਤੇ ਆਪਣਾ ਹਲਦੀ ਤੇ ਦਾਖਾਂ ਉਹ ਮਸ਼ਹੂਰ ਨੇ ਜਿਹੜੀਆਂ ਇੱਥੋਂ ਦੀਆਂ ਬਾਈ। ਨਾਰੀਅਲ ਦਾ ਤੇਲ ਬਹੁਤ ਮਸ਼ਹੂਰ ਹੈ, ਨਾਰੀਅਲ ਦਾ ਤੇਲ, ਵਰਜਨ ਤੇਲ ਵੀ ਮਿਲਦਾ ਬਾਈ ਖਾਣ ਵਾਲਾ ਨਾਰੀਅਲ ਦਾ ਇੱਥੋਂ, ਕਿਉਂਕਿ ਨਾਰੀਅਲ ਇੱਥੇ ਲੱਗਦਾ ਬਾਈ, ਟੁੱਟਦਾ ਗਾ, ਸਸਤਾ ਬਹੁਤ ਹੈਗਾ। ਤੇ ਹੁਣ ਆਪਾਂ ਬਾਈ ਜਾ ਰਹੇ ਹਾਂ, ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਰਸਤੇ 'ਚ।
ਜੀ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਨਾਂ ਤੇ ਗੁਰਦੁਆਰਾ ਬਣਾਇਆ ਹੋਇਆ ਜੀ ਰਾਹ 'ਚ। ਉੱਥੇ ਆਪਣਾ ਨਾਨਕ ਝੀਰੇ ਜਾਂਦਿਆਂ ਨੂੰ ਵੀ ਲੋਕ ਇੱਥੇ ਰੈਸਟ ਕਰ ਸਕਣ, ਚਾਹ ਪਾਣੀ ਪੀ ਸਕਣ, ਕਿਉਂਕਿ ਰਾਹ 'ਚ ਬਾਈ ਕੋਈ ਪੜਾਅ ਨਹੀਂ ਸੀ ਆਉਂਦਾ, ਤਾਂ ਕਰਕੇ ਇਹ ਪੜਾਅ ਬਣਾਇਆ ਜੀ। ਇਹ ਤੇ ਬਈ ਜਹਾਜ਼ ਬਣਾਇਆ ਹੋਇਆ ਉੱਪਰ ਛੱਤ ਤੇ। ਤੇ ਹੁਣ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਉਣੇ ਆ ਬਈ। ਗੁਰਦੁਆਰਾ ਹੈਗਾ ਬਾਈ, ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਹਾਂਜੀ ਬਾਈ, ਆਪਾਂ ਬੈਠੇ ਆ ਜੀ ਬੱਸ ਦੇ ਉੱਤੇ, ਬੱਸ ਦੇ ਉੱਤੇ ਬੈਠੇ ਹੈਗੇ, ਫਿਰਦੇ ਆ ਕਰਨਾਟਕਾ ਦੇ ਵਿੱਚ ਬਾਈ। ਵਿਊ ਬਹੁਤ ਘੈਂਟ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਮੂੰਹ ਦੇਖੋ ਆਪਣਾ ਪੂਰਾ ਸਿਰਾ ਆਉਂਦਾ ਨਾ, ਸੋਹਣੀ ਲੱਗਦੀ ਸ਼ਰਟ। ਇਹ ਸ਼ਰਟ ਆਪਾਂ ਇੱਥੋਂ ਹੀ ਲੈਤੀ ਹੈ, ਭੀੜੀ ਆ ਥੋੜੀ ਜਿਹੀ ਯਾਰ, ਗੱਲ ਕਰ ਕੋਈ ਨਾ, ਅੱਜ ਦਾ ਦਿਨ ਹੀ ਇੱਕ ਦਿਨ ਹੀ ਪਾਉਣ ਵਾਸਤੇ ਹੈ। ਆਹ ਚੀਜ਼ਾਂ ਭੀੜੀਆਂ ਨੇ ਦੇਖੋ ਪਤਾ। ਹਾਂਜੀ ਬਾਈ, ਗੁਰਦੁਆਰਾ ਮਾਤਾ ਭਾਗ ਕੌਰ ਜੀ ਕਰਨਾਟਕ ਦੇ ਵਿੱਚ ਪਹੁੰਚ ਗਏ ਆ ਬਾਈ ਜੀ। ਦੇਖੋ ਪੰਜਾਬੀ ਮਾਂ ਬੋਲੀ ਬਾਈ, ਆਹ ਕਰਨਾਟਕਾ ਨੂੰ ਸਲੂਟ ਹੈ। ਪੰਜਾਬੀ ਮਾਂ ਬੋਲੀ ਜਮਾ ਮੂਹਰੇ ਲਿਖੀ ਹੋਈ ਹੈ, ਫੇਰ ਇੰਗਲਿਸ਼ ਹੈ, ਫੇਰ ਹਿੰਦੀ ਹੈ, ਫੇਰ ਇਹਨਾਂ ਦੀ ਲੋਕਲ ਭਾਸ਼ਾ ਹੈਗੀ। ਪੰਜਾਬੀ ਮਾਂ ਬੋਲੀ ਦੀ ਇੰਨੀ ਇੱਜ਼ਤ ਕਰਦੇ ਨੇ, ਆਪਣੇ ਪੰਜਾਬ 'ਚ ਇੰਨੀ ਇੱਜ਼ਤ ਨਹੀਂ ਹੈਗੀ ਬਾਈ। ਦੇਖੋ ਬਾਈ, ਇੱਕ ਦੂਜੇ ਨੰਬਰ ਤੇ ਗੱਲ ਬਾਈ, ਆਹ ਬੋਰਡ ਦੇਖ ਲਓ ਬਾਈ, ਇੰਗਲਿਸ਼ 'ਚ ਲੱਗੇ ਹੋਏ ਨੇ, ਆਪਣੀ ਇੰਗਲਿਸ਼ ਉੱਪਰ ਹੈ, ਇਹਨਾਂ ਨੇ ਬਾਈ ਆਪਦੀ ਭਾਸ਼ਾ ਉੱਪਰ ਰੱਖੀ ਹੋਈ ਹੈ, ਆਵੇ ਨਾ ਆਵੇ, ਠੀਕ ਹੈ ਨਾ, ਆਪਦੀ ਭਾਸ਼ਾ ਨੂੰ ਬਚਾ ਰਹੇ ਨੇ ਇਹ, ਇਹ ਆਪਦੀ ਹੋਂਦ ਨੂੰ ਬਚਾ ਰਹੇ ਨੇ। ਆਪਣੇ ਲੋਕਾਂ ਨੂੰ ਪਤਾ ਹੀ ਨਹੀਂ ਕੀ ਕਰਨਾ ਕੀ ਨਹੀਂ, ਠੀਕ ਹੈ ਬਾਈ। ਚਲੋ ਕੋਈ ਗੱਲ ਨਹੀਂ, ਸਰਕਾਰਾਂ ਆਪਾਂ ਨੂੰ ਬੇਵਕੂਫ ਬਣਾਉਂਦੀਆਂ ਨੇ, ਆਪਾਂ ਨੂੰ ਤਾਂ ਸੋਚਣਾ ਚਾਹੀਦਾ। ਉਹ ਰਹਿ ਗਿਆ ਵੀਰੇ ਗੁਰੂ ਘਰ, ਬਹੁਤ ਸੋਹਣਾ ਲੱਗਦਾ ਬਾਈ। ਦੇਖੋ ਤੁਸੀਂ ਦੂਰੋਂ ਹੀ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਆਰਕੀਟੈਕਚਰ ਬਣਿਆ ਹੋਇਆ ਬਾਈ, ਬਹੁਤ ਸੋਹਣਾ ਬਣਿਆ ਹੋਇਆ ਗੁਰੂ ਘਰ ਹੈ ਬਾਈ, ਬਹੁਤ ਸੋਹਣਾ ਲੱਗਦਾ ਦੂਰੋਂ ਦੇਖਣ 'ਚ, ਵੈਸੇ ਵੀ ਸੋਹਣਾ ਬਣਿਆ ਹੋਇਆ। ਦੇਖੋ ਕਰਨਾਟਕਾ ਦੇ ਵਿੱਚ ਬਾਈ, ਦੇਖੋ ਕਿੱਡੀ ਦੂਰ ਹੈ ਬਾਈ, ਆਪਾਂ ਬਰਨਾਲੇ ਆਪਣੇ ਜ਼ਿਲ੍ਹੇ ਤੋਂ ਬਾਈ ਘੱਟੋ ਘੱਟ ਸੋਲਾਂ ਸੌ ਕਿਲੋਮੀਟਰ ਦੂਰ ਹਾਂ, ਸੋਲਾਂ ਸੌ ਕਿਲੋਮੀਟਰ ਦੇਖ ਲਓ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਬਾਈ ਕਰਨਾਟਕ ਦੇ ਵਿੱਚ ਇਹ ਵੀ। ਤੇ ਆਪਣਾ ਇਹੀ ਹੈ। ਹਾਂਜੀ, ਤਾਰਾਂ ਨੀਵੀਆਂ ਨੇ, ਕੋਈ ਗੱਲ ਨਹੀਂ, ਨੀਵੇਂ ਹੋ ਜਾਂਗੇ ਜੀ। ਉਹ ਬਹੁਤ ਸੋਹਣਾ ਗੁਰੂ ਘਰ ਹੈ ਜੀ। ਚਲੋ ਬਾਈ, ਤੇ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਹੁਣ ਨੇੜਿਓਂ। ਹਾਂਜੀ ਬਾਈ, ਬੱਸਾਂ ਲਾਉਣ ਲੱਗ ਗਏ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਮਾਤਾ ਭਾਗ ਕੌਰ ਜੀ, ਕਰਨਾਟਕਾ ਦੇ ਵਿੱਚ ਸਥਿਤ ਹੈ ਬਾਈ ਇਹ। ਇਸ ਤੋਂ ਬਾਅਦ ਆਪਾਂ ਜਾਣਾ ਨਾਨਕ ਜੀ, ਇਹ ਬਈ ਰਸਤੇ 'ਚ ਆਉਂਦਾ ਹੈ। ਇਹ ਵੀ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ ਬਹੁਤ ਹੀ ਇਤਿਹਾਸਕ ਗੁਰਦੁਆਰਾ, ਇਹ ਵੀ ਬਹੁਤ ਸੋਹਣਾ ਬਣਾਇਆ ਹੋਇਆ ਬਾਈ ਇਹਨਾਂ ਨੇ। ਤੇ ਆਹ ਆਪਣੀ ਦੂਜੀ ਬੱਸ ਖੜੀ ਹੈ ਪਚਾਸੀ ਗਿਆਰਾਂ, ਤੇ ਇੱਧਰ ਆ ਖਾਲਸਾ ਵਾਲਾ ਜੱਸੇ ਵਾਲੀ ਬੱਸ ਲਾ ਰਿਹਾ ਸਾਈਡ ਤੇ, ਕੱਲ ਚਲਾ ਕੌਣ ਰਿਹਾ ਹੈਗਾ? I think so ਉਸਤਾਦ ਜੀ ਆਪ ਹੋਏ ਨੇ ਮੂਹਰੇ। ਨਹੀਂ ਨਹੀਂ, ਜਸਪ੍ਰੀਤ ਸਿੰਘ ਚਲਾ ਰਹੇ ਨੇ, ਜੱਸਾ ਸਿੰਘ ਨਹੀਂ ਚਲਾ ਰਹੇ। ਤੇ ਆਹ ਆਪਣੀ ਖੜੀ ਹੈ ਪਚਾਸੀ ਗਿਆਰਾਂ ਬਾਈ। ਓਕੇ ਹੈ ਕੰਮ। ਚੰਨੀ, ਓ ਚੰਨੀ ਬਾਈ, ਸਾਡੇ ਚੰਨੀ ਨੂੰ ਬੁਖਾਰ ਚੜ ਗਿਆ। ਚੰਨੀ ਇੱਧਰ ਆ, ਓ ਚੰਨੀ। ਸਾਡੇ ਚੰਨੀ ਨੂੰ ਬਾਈ ਬੁਖਾਰ ਚੜ ਗਿਆ ਸੀ ਰਾਤ, ਹੁਣ ਤਾਂ ਠੀਕ ਆ, ਹੁਣ ਅਸੀਂ ਦਵਾਈ ਦਵਾ ਲਿਆ ਇਹਨੂੰ। ਇੱਧਰ ਹਾਏ ਕਰ ਯਾਰ ਚੰਨੀ।
ਚੰਨੀ, ਓ ਚੰਨੀ, ਲੋ ਲੋਕ ਤੈਨੂੰ ਉਹ ਕਰ ਰਹੇ ਨੇ, ਡੀਕ ਰਹੇ ਨੇ ਜੀ। ਬਾਈ ਆਪਾਂ ਪਹੁੰਚ ਗਏ ਗੁਰਦੁਆਰਾ ਨਾਨਕ ਜੀਰਾ ਸਾਹਿਬ। ਇੱਥੋਂ ਦਾ ਇਤਿਹਾਸ ਇਹ ਹੈ ਬਾਈ, ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਇੱਥੇ ਆਏ ਤਾਂ ਇੱਥੋਂ ਦੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮੂਹਰੇ ਅਰਜ਼ ਬੇਨਤੀ ਕੀਤੀ ਵੀ ਬਾਬਾ ਜੀ ਪਾਣੀ ਦੀ ਬਹੁਤ ਦਿੱਕਤ ਹੈ। ਤਾਂ ਉੱਥੇ ਇਸ ਤੋਂ ਬਾਅਦ ਇੱਥੇ ਗੁਰੂ ਨਾਨਕ ਦੇਵ ਜੀ ਨੇ ਆਪਦਾ ਅੱਡੀ ਮਾਰ ਕੇ ਪਾਣੀ ਕੱਢਿਆ। ਹੁਣ ਇੱਥੇ ਬਈ ਆਪਣਾ ਕੀ ਕਹਿੰਦੇ ਹੁੰਦੇ ਨੇ, ਖੂਹ ਹੈ, ਕੀ ਕਹਿੰਦੇ ਨੇ, ਕੁੰਡ ਸੱਚ, ਇੱਥੇ ਇੱਕ ਅਜਿਹਾ ਕੁੰਡ ਮੌਜੂਦ ਹੈ ਜਿਹਤੋਂ ਬਈ ਆਟੋਮੈਟਿਕ ਪਾਣੀ ਨਿਕਲਦਾ ਹੈਗਾ, ਨਾ ਉੱਥੇ ਕੋਈ ਮੋਟਰ ਲੱਗੀ ਹੈ ਨਾ ਕੁਛ ਹੋਰ। ਸ੍ਰੀ ਮਣੀਕਰਨ ਸਾਹਿਬ ਵਾਂਗੂ ਇੱਥੋਂ ਵੀ ਕੁੰਡ ਚੋਂ ਪਾਣੀ ਆਉਂਦਾ ਹੈਗਾ। ਇੱਥੇ ਪਾਣੀ ਦੀ ਦਿੱਕਤ ਸੀਗੀ ਤਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਤਾਂ ਉਹਨਾਂ ਨੇ ਇਹ ਦਿੱਕਤ ਸੋਲਵ ਕੀਤੀ। ਤੇ ਹੁਣ ਤੁਹਾਨੂੰ ਅੱਗੇ ਬਾਈ ਉਸ ਕੁੰਡ ਦੇ ਵੀ ਦਰਸ਼ਨ ਕਰਾਉਣੇ ਆ। ਤੇ ਕੱਪੜੇ ਚੱਕ ਲਏ ਤੇ ਹੁਣ ਆਪਾਂ ਇੱਥੇ ਇਸ਼ਨਾਨ ਕਰਾਂਗੇ, ਨਹਾਵਾਂਗੇ ਬਾਈ ਤੇ ਸਰੋਵਰ ਦੇ ਵਿੱਚ। ਤੇ ਇਸ ਤੋਂ ਬਾਅਦ ਤੁਹਾਨੂੰ ਅੰਦਰ ਕੁੰਡ ਦੇ ਵੀ ਦਰਸ਼ਨ ਕਰਾਵਾਂਗੇ ਤੇ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਚਲੋ ਓਕੇ ਬਾਈ, ਸਰੋਵਰ ਤੇ ਆ ਗਏ ਬਾਈ, ਹੁਣ ਨਹਾਉਣ ਲੱਗਦੇ ਆ, ਇਸ਼ਨਾਨ ਕਰਨ ਲੱਗਦੇ ਆ ਬਾਈ ਸਰੋਵਰ 'ਚ। ਆਹ ਦੇਖੋ ਸਾਰੇ ਇਸ਼ਨਾਨ ਕਰ ਰਹੇ ਨੇ। ਉਹ ਗੁਰਦੁਆਰਾ ਸਾਹਿਬ ਹੈ। ਆਪਾਂ ਵੀ ਬਾਈ ਕੱਪੜੇ ਲਾ ਲਏ, ਬਸ ਇਸ਼ਨਾਨ ਕਰਨ ਲੱਗਦੇ ਆ। ਪਹਿਲਾਂ ਨਹਾ ਲੈਣਾ ਮੈਂ, ਫਿਰ ਨਹਾ ਲਈ ਜੀ। ਬਾਈ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ, ਦਰਸ਼ਨ ਕਰਾਉਣੇ ਆ ਬਾਈ ਤੁਹਾਨੂੰ ਅੱਗੇ। ਇੱਥੇ ਬਾਈ ਕੁੰਡ ਵੀ ਬਣਿਆ ਹੋਇਆ ਹੈ।
ਜਾਨ ਧਿਆਨ ਕਿਛ ਕਰਮ ਨ ਜਾਣਾ, ਸਾਰ ਜਾਣਾ ਤੇਰੀ ਸਭ ਤੇ।
ਹਾਂ ਬਾਈ ਪਵਿੱਤਰ ਕੁੰਡ, ਪਵਿੱਤਰ ਕੁੰਡ ਦੇ ਦਰਸ਼ਨ। ਠੀਕ। ਜੀ ਬਾਈ ਆਪਾਂ ਤੁਹਾਨੂੰ ਦਰਸ਼ਨ ਖੁੱਲ ਕੇ ਤਾਂ ਨਹੀਂ ਕਰਾ ਸਕੇ ਕਿਉਂਕਿ ਵੀਰੇ ਗੁਰਦੁਆਰਾ ਸਾਹਿਬ ਨੂੰ ਥ੍ਰੈਟ ਮਿਲਿਆ ਹੋਇਆ ਹੈਗਾ, ਤੇ ਤਾਂ ਕਰਕੇ ਆਪਾਂ ਬਾਈ ਬਲੌਗ ਸਮਾਰ ਕੇ ਨਹੀਂ ਬਣਾਇਆ, ਤਾਂ ਕਰਕੇ ਬਲੌਗ ਹੀ ਸਹੀ ਨਹੀਂ ਬਣਾਇਆ ਕਿਉਂਕਿ ਗੁਰਦੁਆਰਾ ਸਾਹਿਬ ਨੂੰ ਥ੍ਰੈਟ ਬਣਿਆ ਮਿਲਿਆ ਹੋਇਆ ਬਾਈ। ਤਾਂ ਆਪਾਂ ਇਹ ਨਹੀਂ ਚਾਹੁੰਦੇ ਵੀ ਆਪਾਂ ਬਾਬਿਆਂ ਤੋਂ ਬਾਹਰ ਹੋ ਕੇ ਚੱਲੀਏ, ਠੀਕ ਹੈ। ਤਾਂ ਕਰਕੇ ਆਪਾਂ ਪੂਰਾ ਐਨ ਪ੍ਰਸ਼ਾਸਨ ਦੀ ਗੱਲ ਮੰਨਦੇ ਹੋਏ ਤੇ ਪ੍ਰਬੰਧਕ ਕਮੇਟੀ ਦੀ ਗੱਲ ਮੰਨਦੇ ਹੋਏ ਅਸੀਂ ਅੰਦਰ ਜਮਾ ਸ਼ੂਟ ਨਹੀਂ ਕੀਤਾ ਬਾਈ। ਅਸੀਂ ਜਿਹੜਾ ਵੀ ਸ਼ੂਟ ਕਰ ਰਹੇ ਹਾਂ ਬਾਹਰੇ ਕਰ ਰਹੇ ਹਾਂ, ਨਹੀਂ ਆਪਾਂ ਤੁਹਾਨੂੰ ਪੱਕਾ ਦਿਖਾਉਂਦੇ। ਕਿਉਂ ਦੀਪੂ? ਪ੍ਰਸ਼ਾਸਨ ਦੇ ਵਿੱਚ ਰਹਿ ਕੇ ਕਮੇਟੀ ਦੀ ਗੱਲ ਮੰਨਣੀ ਚਾਹੀਦੀ ਹੈ ਬਾਈ। ਜਿਵੇਂ ਪ੍ਰਬੰਧਕ ਕਮੇਟੀ ਨੇ ਕਿਹਾ ਹੈਗਾ ਬਾਈ ਆਪਾਂ ਉਵੇਂ ਚੱਲੇ, ਆਪਾਂ ਜਮਾ ਅੰਦਰ ਸ਼ੂਟ ਨਹੀਂ ਕੀਤਾ, ਤਾਂ ਕਰਕੇ ਤੁਹਾਨੂੰ ਬਾਹਰੋਂ ਦਿਖਾਇਆ। ਜਿੰਨੀਆਂ ਵੀ ਕਲਿੱਪਾਂ ਨੇ ਮਾੜੀਆਂ ਮੋਟਾ ਤੁਸੀਂ ਦੇਖ ਲਓ। ਅਸੀਂ ਬਾਈ ਤੁਹਾਨੂੰ ਦਿਖਾਤਾ ਸਾਰਾ ਕੁਝ, ਤਾਂ ਨਹੀਂ ਪ੍ਰਬੰਧਕ ਕਮੇਟੀ ਦੀ ਗੱਲ ਮੰਨ ਲਈ। ਹੁਣ ਸਾਡਾ ਦੀਪੂ ਯਾਰ ਵਿਚਾਰ ਦੇਊਗਾ ਆਪਣਾ। ਉਹ ਸਾਰੇ ਜਣੇ ਬਲੌਗ ਨੂੰ, ਗੁਰਮੀਤ ਬਲੌਗ ਚੈਨਲ ਨੂੰ ਸ਼ੇਅਰ ਕਰ ਦਿਓ ਬਾਈ ਫੁੱਲ। ਫੇਸਬੁੱਕ ਤੇ ਵੀ ਆਪਣਾ ਇਹੀ ਪੇਜ ਹੈ, ਪੂਰਾ ਐਨ ਲਾਈਕ ਸ਼ੇਅਰ ਕਮੈਂਟ ਕਰ ਦਿਓ।
ਇੰਸਟਾਗ੍ਰਾਮ ਵੀ ਇਹੀ ਆਪਣਾ
ਇੰਸਟਾਗ੍ਰਾਮ ਆਈਡੀ
Gurmeet ਜ਼ੀਰੋ ਜ਼ੀਰੋ ਤਿੰਨ। ਅਰਸੂ, ਹਾਂਜੀ ਅਰਸ, ਤੇਰੀ ਤੇਰੀ ਕੀ ਹੈ?
ਅੱਠ ਤਰਵੰਜਾ ਤਰਵੰਜਾ।
ਅਰ ਬਸ ਅਰਸ ਤਰਵੰਜਾ ਤਰਵੰਜਾ, ਇਹਨੂੰ ਵੀ ਫੋਲੋ ਕਰ ਲਓ ਸਾਰੇ ਜਣੇ। ਹਾਂਜੀ ਬਾਈ, ਕਰਨਾਟਕਾ ਦੇ ਲੋਕਲ ਪਿੰਡਾਂ ਦੇ ਵਿੱਚ ਘੁੰਮ ਰਹੇ ਹਾਂ ਜੀ, ਵਾਪਸ ਆ ਰਹੇ ਹਾਂ ਨਾਨਕ ਝੀਰੇ ਤੋਂ। ਇਹ ਕਰਨਾਟਕਾ ਦੇ ਲੋਕਲ ਪਿੰਡ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ ਜੀ। ਇੱਥੇ ਫਸਲ ਹੈਗੀ ਆ ਜ਼ਿਆਦਾਤਰ ਨਰਮਾ, ਸੋਇਆਬੀਨ। ਤੇ ਆਹ ਕੀ ਚੀਜ਼ ਹੈ ਵੀ? ਸੋਇਆਬੀਨ, ਮੂੰਗੀ। ਮੂੰਗੀ ਤਾਂ ਕਿਹੜੀ ਹੈ ਯਾਰ ਦੀਪੂ, ਇਹ ਮੂੰਗੀ ਹੈ? ਇਹ ਠੀਕ ਹੈ, ਮੂੰਗੀ ਹੈ ਵੀਰੇ। ਬਸ ਆਹੀ ਕੁਛ ਹੈਗਾ। ਦੇਖੋ ਛੋਟੀਆਂ ਛੋਟੀਆਂ ਸੜਕਾਂ ਨੇ, ਪਤਲੀਆਂ ਪਤਲੀਆਂ। ਦੇਖ ਕੇ ਸੂਲਾਂ ਆ ਗਈਆਂ, ਬਹਿ ਜਾਓ ਥੱਲੇ। ਉੱਥੇ ਬਾਈ ਵੀਡੀਓ ਤਾਂ ਨਹੀਂ ਬਣਾਈ ਕਿਉਂਕਿ ਉੱਥੇ ਉਹ ਹੈਗਾ ਬੰਦ ਕੀਤੀ ਹੋਈ ਹੈ। ਉਹ ਗੁਰਦੁਆਰੇ ਨੂੰ ਥ੍ਰੈਟ ਮਿਲਿਆ ਹੋਇਆ ਹੈਗਾ ਵੀ ਅਸੀਂ ਬੰਬ ਸਿੱਟਦਾ ਐ ਕਰਦਾ ਹੀ, ਪਤਾ ਨਹੀਂ ਕੌਣ ਬੰਦਾ ਹੈਗਾ, ਬੇਵਕੂਫ ਲੋਕ ਯਾਰ ਕਲੰਨ। ਚਲੋ ਅੱਗੇ ਤੁਹਾਨੂੰ ਦਿਖਾਉਣੇ ਆ ਹੋਰ ਵੀ ਵਿਊ। ਦੇਖੋ ਯਾਰੋ, ਇੱਥੇ ਜਹਾਜ਼ ਬਣਿਆ ਹੋਇਆ ਹੈਗਾ, ਇਹਨੂੰ ਜਹਾਜ਼ ਵਾਲਾ ਗੁਰਦੁਆਰਾ ਵੀ ਕਹਿ ਦਿੰਦੇ ਆਪਾਂ। ਇਹ ਪਰ ਰਾਹ 'ਚ ਪੜਾਅ ਬਣਾਇਆ ਸੀਗਾ ਕਿਉਂਕਿ ਉਹ ਆਪਣਾ ਕੀ ਕਹਿੰਦੇ ਹੁੰਦੇ ਨੇ, ਤੇ ਨਾਨਕ ਝੀਰਾ ਦੂਰ ਪੈਂਦਾ ਸੀ, ਤਾਂ ਕਰਕੇ ਇੱਥੇ ਲੋਕ ਬਾਈ ਖੜ ਕੇ ਹੁਣ ਚਾਹ ਪਾਣੀ ਪੀਂਦੇ ਨੇ। ਬਹੁਤ ਵਧੀਆ ਘੁੰਮਣ ਫਿਰਨ ਨੂੰ ਸਥਾਨ ਬਣਾਇਆ ਹੋਇਆ ਇਹਨਾਂ ਨੇ। ਕੋਲੇ ਬਾਈ ਦੇਸੀ ਮੁਰਗੇ ਇਹਨਾਂ ਦੇ, ਤੇ ਦੇਸੀ ਮੁਰਗੇ ਰੱਖੇ ਹੋਏ ਨੇ ਯਾਰ ਇਹਨਾਂ ਨੇ ਆਪਦੇ, ਤੇ ਆਪਦੇ ਇਹਨਾਂ ਕੋਲੇ ਕਬੂਤਰ ਨੇ ਆਪਣੇ ਵਾਂਗੂ। ਇਹਨਾਂ ਕੋਲੇ ਚੀਨੇ ਕਬੂਤਰ ਰੱਖੇ ਹੋਏ ਨੇ ਆਪਣੇ ਨਾਲ ਦੇ। ਉਹ ਸਾਹਮਣੇ ਇਹਨਾਂ ਦਾ ਸਾਰਾ ਕਬੂਤਰਾਂ ਦਾ ਜਗਾੜਾ, ਮੁਰਗਿਆਂ ਦਾ ਜਗਾੜਾ, ਸਾਰੇ ਜਾਨਵਰ, ਖਰਗੋਸ਼, ਖਰਗਾਸ, ਬੱਤਕਾਂ ਬੁੱਤਕਾਂ ਸਾਰਾ ਕੁਝ ਰੱਖਿਆ ਹੋਇਆ ਇਹਨਾਂ ਨੇ, ਜਿਵੇਂ ਆਪਣੇ ਪਿੰਡ ਰੱਖੇ ਹੋਏ ਨੇ ਕਬੂਤਰ ਬਾਈ ਆਪਣੇ ਵਾਲੇ ਵਾਂਗੂ। ਦੇਖਦੇ ਆਂ ਆਹ ਲੱਖਾ ਦੇਖਦੇ ਆਂ ਇਹਨਾਂ 'ਚ। ਹਾਂਜੀ ਬਾਈ, ਉੱਥੇ ਗੁਰਦੁਆਰੇ ਆਪਾਂ ਖੜੇ ਸੀ, ਹੁਣ ਆਪਾਂ ਲੱਗੇ ਆਂ ਗੱਡੀ ਧੋਣ। ਉਹਨਾਂ ਨੇ ਖਾਲਸੇ ਵਾਲਿਆਂ ਨੇ ਬੱਸ ਧੋ ਲਈ, ਆਪਣੀ ਬੇਇੱਜ਼ਤੀ ਕਰਦੇ ਸੀ, ਕਹਿੰਦੇ ਤੁਸੀਂ ਬੱਸ ਨਹੀਂ ਧੋਂਦੇ। ਸ਼ੈਂਪੂ ਦੀਆਂ ਪੁੜੀਆਂ ਲਿਆਂਦੀਆਂ ਬਾਬਿਓ ਦਸ। ਹੁਣ ਇੱਥੇ ਆਪਾਂ ਬੱਸ ਚਮਕਾ ਦੇਣੀ ਆ, ਲੋਰਾਂ ਲੋਰਾਂ ਟੰਗ ਲੀਆਂ ਮੁੰਡਿਆਂ ਨੇ, ਇੱਕ ਨੰਬਰ ਕਰ ਦੇਣਾ ਐਨ, ਮੂੰਹ ਦਿਖਣ ਲਾ ਦਾਂਗੇ ਵਿੱਚ ਦੀ, ਦੇਖਦੇ ਜਾ। ਅਸੀਂ ਵੀ ਬਾਈ ਧੋ ਲੈਂਦੇ ਆ ਸਾਬਣ। ਧੋਤੀ ਬਾਈ ਗੱਡੀ, ਮਾਰੀ ਜਾਂਦੇ ਆ ਪਾਣੀ। ਲਾਲਾ ਯਾਰ ਆਪਣਾ ਸ਼ੈਂਪੂ ਮਾਰੀ ਜਾਂਦਾ ਮੂਰੇ ਮੂਰੇ, ਆਪਾਂ ਪਾਣੀ ਮਾਰਤਾ ਮਗਰ ਮਗਰ। ਹੁਣ ਕਰਤੀ ਸਾਫ ਬਸ ਜਿੰਨੀ ਕੁ ਹੁੰਦੀ ਹੈ ਮੋਟੀ ਮੋਟੀ। ਪਾਣੀ ਬਹੁਤ ਘੱਟ ਆਇਆ, ਨਹੀਂ ਤਾਂ ਕੋਈ ਚੱਕਰ ਨਹੀਂ। ਜੇ ਪਾਣੀ ਵੱਧ ਛੱਡਦੇ ਨੇ ਫਿਰ ਚਿੱਕੜ ਵਾਲਾ ਹੁੰਦਾ, ਕਿਉਂਕਿ ਬਈ ਗੱਡੀਆਂ ਖੜਦੀਆਂ ਵਾਲੀਆਂ ਨੇ, ਧੋ ਧੋਂਦਾ ਹਰੇਕ ਕੋਈ ਹੈ। ਆਹ ਦੇਖੋ ਤਾਂ ਸ਼ੈਂਪੂ ਮਾਰ ਮਾਰ ਕੇ ਬਸ ਤੇਰਾ ਮੋਟਾ ਮੋਟਾ ਉਹ ਕਰ ਦਿੰਦੇ ਆ, ਬਾਕੀ ਉੱਥੇ ਜਾ ਕੇ ਧੋ ਲਾਂਗੇ ਵਧੀਆ ਸਮਾਰ ਕੇ। ਤੇਰਾ ਰੇਤਾ ਜਿਹਾ ਲਾ ਦਿੰਦੇ ਆ। ਵੇਖੋ ਆਹ ਸੀ ਆਉਂਦੀ ਆ ਫੋਟੋ ਪੂਰੀ। ਫਿਲਟਰ ਸਾਫ਼ ਕਰਾਏ ਸੀ ਯਾਰ ਉਹ ਨਾਨਕ ਜੀ ਆਉਂਦਿਆਂ ਨੇ। ਬੱਸ ਧੋਤੀ ਆਪਾਂ, ਆਹ ਦੇਖੋ ਆਪ ਵੀ ਗਿੱਲੇ ਹੋ ਗਏ। ਬੱਸ ਧੋਤੀ, ਇੱਕ ਨੰਬਰ ਬਣਾਤੀ, ਚਮਕ ਪਈ ਬਾਬਿਓ। ਆਹ ਦੇਖੋ ਮਗਰੋਂ ਇੱਕ ਨੰਬਰ ਕਰਤੀ ਜਮਾ ਕੰਮ। ਆਹ ਦੇਖੋ ਤੁਹਾਡਾ ਭਾਈ, ਸਤਿ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬੱਸ ਧੋਤੀ ਆਪਾਂ, ਸਮਾਂ ਓਕੇ ਕਰਤੀ। ਆਹ ਸ਼ੈਂਪੂ ਜਮੀ ਖਰਾਬ ਨੇ। ਆਹ ਲੈ ਕਹਿੰਦੀ ਸ਼ੈਂਪੂ ਸਾਂਭ ਲਾ ਬਾਈ। ਕੋਈ ਨਾ ਬਸ ਤੋਰ ਲਾ ਰਸਤਾ ਹੁਣ ਤੂੰ ਗਾਂਹ ਕਰ ਲੈ, ਸੁੱਕੇ ਚ ਸੁੱਕੇ ਚ ਕਰ ਲਾ ਜਾ। ਉਹ ਜਿੱਥੇ ਹੁਣੀ ਖੜੇ ਨੇ ਪਾਰ ਵੋ।
ਨੰਬਰ ਕੁੱਟ ਲਿਆ ਬਾਈ ਆਪਾਂ, ਬਸ ਹੋ ਗਏ ਜੀ। ਬਾਈ ਆਪਾਂ ਵਾਪਸ ਜਾ ਰਹੇ ਸੀ ਜੀ ਉੱਥੋਂ ਆਪਣਾ ਨਾਨਕ ਝੀਰੇ ਤੋਂ Hazur sahib ਵੱਲ ਨੂੰ। ਦੇਖੋ ਬਾਈ, ਇਹ ਹੈਗੇ ਨੇ ਬਾਈ Maharashtra ਦੇ, ਹੁਣ ਆਪਾਂ ਕਰਨਾਟਕ ਚੋਂ Maharashtra ਚ ਐਂਟਰ ਹੋ ਗਏ।
ਸਨਸੈਟ ਦੇਖ।
ਦੇਖੋ ਸਨਸੈਟ ਬਾਈ, ਬਹੁਤ ਸੋਹਣਾ ਮੌਸਮ ਆ ਯਾਰ। ਪਰ ਇੱਧਰਲੀਆਂ ਜ਼ਮੀਨਾਂ ਤੇ ਬਾਈ ਫਸਲਾਂ ਨਹੀਂ ਹੁੰਦੀਆਂ ਹੈਗੀਆਂ, ਤੁਹਾਨੂੰ ਪਤਾ ਹੀ ਹੈ ਵੀ ਕਿਹੋ ਜਿਹੀਆਂ ਫਸਲਾਂ ਨੇ ਹੁੰਦੀਆਂ ਨੇ ਇੱਧਰ।
ਚੰਨੀ।
ਦੇਖੋ ਸਨਸੈਟ ਪੂਰਾ ਘੈਂਟ ਹੈ ਪੂਰਾ। ਇਹਦਾ ਸੁੱਤਾ ਪਿਆ ਹੈ, ਇਹਦਾ ਰੈਸਟ ਕਰ ਰਿਹਾ ਪੂਰਾ। ਵਧੀਆ ਬਾਈ ਸਨਸੈਟ। ਦੇਖੋ ਗੱਡੀਆਂ ਮਗਰ ਸਾਰਾ ਲੀੜਾ ਹੈਗਾ। ਉਹ ਦੇਖੋ ਪਾਣੀ ਖੜਾ ਜਮਾ ਹੋਇਆ। ਓਕੇ
ਚਲੋ, ਅੱਧ ਨਹੀਂ ਰਹਿ ਗਿਆ।
ਕੱਲ ਨੂੰ ਸਮਾਨ ਸਮੂਨ ਵੰਡ ਦਾਂਗੇ ਬਸ।